ਪੰਜਾਬ ਸਰਕਾਰ ਦੇ ਹੁਕਮ ਤਾਪਕ ਸਾਨੂੰ ਇੱਥੋਂ ਦੀ ਗੁਰੂ ਦੀ ਨਗਰੀ ਦੀ ਸੇਵਾ ਮਿਲੀ ਆ ਤੇ ਵੀ ਵਿਲ ਇਨਸ਼ੋਰ ਕਿ ਜਿਹੜੀ ਇੱਥੋਂ ਦੀ ਜਨਤਾ ਦੇ ਲਈ ਅਸੀਂ ਵਧੀਆ ਪ੍ਰੋਫੈਸ਼ਨਲ ਤਰੀਕੇ ਨਾਲ ਵਚਨਬੱਧ ਹੋ ਕੇ ਉਹਨਾਂ ਦੀ ਉਹਨਾਂ ਲੋਕਾਂ ਦਾ ਜਿਹੜਾ ਰਹਿਣ ਸਹਿਣ ਆ ਤੇ ਉਹਨਾਂ ਦਾ ਜਿਹੜਾ ਰਾਤ ਨੂੰ ਜਾਂ ਦਿਨ ਦਾ ਜਿਹੜਾ ਉਹਨਾਂ ਦਾ ਹੈਗਾ ਤੋਰਾ ਫੇਰਾ ਜਾਂ ਜੋ ਵੀ ਹੈਗਾ ਉਹਨੂੰ ਸੁਖਾਵੇਂ ਤਰੀਕੇ ਨਾਲ ਅਸੀਂ ਉਹਨਾਂ ਨੂੰ ਇੱਕ ਸੁੱਖ ਦਈਏ ਤੇ ਕਿਸੇ ਕਿਸਮ ਦੇ ਉਹਨਾਂ ਨੂੰ ਕ੍ਰਾਈਮ ਤੋਂ ਬਾਕੀ ਨਸ਼ਿਆਂ ਤੋਂ ਹਰ ਤਰੀਕੇ ਤੋਂ ਉਹਨਾਂ ਨੂੰ ਅਸੀਂ ਰਹਾ ਦੇਣ ਦੀ ਕੋਸ਼ਿਸ਼ ਕਰਾਂਗੇ ਸਰ ਇਸ ਤੋਂ ਪਹਿਲਾਂ ਮਸਰ ਆਜੀ ਦੀ ਪੋਸਟ ਲਈ ਕਿ ਨਹੀਂ ਨਹੀਂ ਮੇਰੀ ਤਰਨਤਨ ਰਹੀ ਆ ਤੇ ਇਹ ਆਪਣੇ ਸਾਰੇ ਸਟੇਜ ਦੱਸ ਦੋ ਉਸ ਤੋਂ ਤੇ ਤੁਸੀਂ ਕਰ ਪਾਓ ਸਾਰੇ ਬਦਾਰਗਸ ਸੈਡ ਅਫਸਰ ਤੋਂ ਮੈਂ ਬਟਾਲਾ ਬਟਾਲੇ ਪੋਸਟ ਰਿਆਂ ਅੱਜ ਤੋਂ 25-30 ਸਾਲ ਪਹਿਲਾਂ ਉਦੋਂ ਪਹਿਲਾਂ ਤਰਨਤਨ ਅਸੀਂ 90 ਦੇ ਵਿੱਚ ਰਹੇ ਹਾਂ ਜਦੋਂ ਐਕਸਟ੍ਰੀਮ ਟੈਰੋਰਿਜ਼ਮ ਹੁੰਦਾ ਸੀਗਾ ਫਿਰ ਥੋੜੇ ਸਮੇਂ ਲਈ ਮੈਂ ਬਾਕੀ ਦਾ ਜਿਹੜਾ ਸਮਾਂ ਹੈਗਾ ਮੇਰਾ ਪਟਿਆਲਾ ਸਾਈਡ ਪਟਿਆਲਾ ਡਿਵੀਜ਼ਨ ਤੇ ਉਸ ਸਾਈਡ ਦਾ ਹੈਗਾ ਸੀਗਾ ਇਸ ਤੋਂ ਇਸ ਤੋਂ ਇਮੀਡੀਏਟ ਪਹਿਲਾਂ ਮੈਂ ਡੇਢ ਸਾਲ ਬਤੌਰ ਡੀਏਜੀ ਫਿਰੋਜ਼ਪੁਰ ਰਿਹਾ ਜਿਹਦੇ ਚ ਕਰੀਬ 350 ਕਿਲੋਮੀਟਰ ਜਿਹੜਾ ਪੰਜਾਬ ਦਾ ਇੰਟਰਨੈਸ਼ਨਲ ਬਾਰਡਰ ਪੈਂਦਾ ਹੈਗਾ ਤਰਨਤਾਰਨ ਫਿਰੋਜ਼ਪੁਰ ਤੇ ਫਾਜ਼ਿਲਕਾ ਕਾਫੀ ਚੈਲਿੰਜਿੰਗ ਉੱਥੇ ਜਿਹੜਾ ਡਰੱਗਸ ਦਾ ਤੇ ਹੋ ਸਾਰਾ ਸਿਸਟਮ ਰਿਹਾਗਾ ਉਸ ਤੋਂ ਪਹਿਲਾਂ ਮੈਂ ਬਤੌਰ ਐਸਐਸਪੀ ਤਰਨਤਾਰਨ ነਹਾ ਤਰਨਤਾਰਨ ਤੋਂ ਬਾਅਦ ਫਿਰੋਜ਼ਪੁਰ ਗਿਆ ਸੀ ਤੇ ਹੁਣ ਫਿਰੋਜ਼ਪੁਰ ਤੋਂ ਬਾਅਦ ਮੇਰੀ ਜਿਹੜੀ ਇੱਥੇ ਇਹ ਜਿਹੜੀ ਪੋਸਟਿੰਗ ਹੋ ਗਈ ਹਾਂ ਜੀ ਡੀਆਈਜੀ ਫਿਰੋਜ਼ਪੁਰ ਤੋਂ ਬਾਅਦ ਮੇਰੀ ਪੋਸਟ ਇੱਥੇ ਹੋਈ ਹੈ ਸਰ ਇੱਥੇ ਨਸ਼ੇ ਫਰੋਦੀਆਂ ਤੇ ਨੁਕਾ ਘੁਆ ਮੇਲੇ ਸੁਨੇ ਨਾ ਕੋਸੈਕਸਟਰਾਵਿੰਗ ਦਾ ਕੋਲ ਹੈ ਸਾਡੇ ਜਿਹੜੇ ਸਾਡੀ ਪੁਲਿਸ ਆ ਪ੍ਰੋਫੈਸ਼ਨਲ ਆ ਅਸੀਂ ਵਧੀਆ ਤਰੀਕੇ ਨਾਲ ਉਹਨਾਂ ਦੇ ਨਾਲ ਤਾਲਮੇਲ ਟੀਮ ਵਰਕ ਕਰਕੇ ਉਹਨਾਂ ਨੂੰ ਗਾਈਡ ਕਰਕੇ ਤੇ ਅਸੀਂ ਕੋਸ਼ਿਸ਼ ਕਰਾਂਗੇ ਹਰ ਚੀਜ਼ ਨੂੰ ਵਿਦਗਾਰਡਸ ਗ੍ਰੇਸ ਵਧੀਆ ਤਰੀਕੇ ਨਾਲ ਅਸੀਂ ਉਹਨਾਂ ਦੇ ਨਾਲ ਹੱਥ ਬੰਨ੍ਹਣ ਦੀ ਕੋਸ਼ਿਸ਼ ਸਰ ਕਹਿੰਦੇ ਜਿਹੜੇ ਜੋਰ ਪਰ ਦੇਖਿਆ ਉਸ ਦਾ ਡਬਲ ਸੀ ਅੰਮ੍ਰਿਤ ਸਰ ਤੋਂ ਮੈਂ ਦੇਖਿਆ ਉਹ ਪਹਿਲਾਂ ਕੋ ਵੀ ਸਿਟੀ ਵੱਡੀ ਆ ਪਰ ਤੁਹਾਨੂੰ ਕਿਉਂਕਿ ਉਹਦੇ ਚੈਲੰਜਸ ਵੀ ਪਤਾ ਨਹੀਂ ਬਟ ਤੁਸੀਂ ਜਿਹੜੀ ਕੋ ਨੀਤੀ ਪੜਾ ਰਹੇ ਕਿ ਸਾਰਾ ਕ੍ਰਾਈਮ ਜਿਹੜਾ ਸਰ ਦੇ ਵਿੱਚ ਹੀ ਘਟਦਾ ਕਿਦੋਂ ਵੀ ਹੈਰੋਇਨ ਜਿਹੜੀ ਮਿਲਦੀ ਉਹਦਾ ਕਨੈਕਸ਼ਨ ਆਫਿਸ ਸਰ ਦੇ ਨਾਲ ਹੁੰਦਾ ਕਿਤੇ ਕ੍ਰਾਈਮ ਦਾ ਉਹਦਾ ਕਨੈਕਸ਼ਨ ਆਫਿਸ ਸਰ ਦੇ ਨਾਲ ਹੁੰਦਾ ਸੋ ਇਹ ਕਾਫੀ ਕੋਈ ਇਦਾਂ ਦੀ ਗੱਲ ਨਹੀਂ ਅਸੀਂ ਸਾਹਮਣੇ ਹਾਂਜੀ ਕਰੀਬ 37 ਸਾਲ ਅਸੀਂ ਇਸੇ ਪ੍ਰੋਫੈਸ਼ਨ 'ਚ ਰਹਿ ਗਏ ਆ ਸਾਨੂੰ ਸਾਰਾ ਹੀ ਇੱਥੋਂ ਦਾ ਸੈਂਸ 90s ਤੋਂ ਇੱਥੇ ਪੋਸਟਡ ਵੀ ਰਹੇ ਹਾਂ ਸਾਰੀ ਇਹਨਾਂ ਦਾ ਸਾਰਾ ਹਿਸਾਬ-ਕਿਤਾਬ ਹੈਗਾ ਅਸੀਂ ਵਹੀ ਹੋਪ ਵਿਦ ਗੋਡਸ ਗ੍ਰੇਸ ਅਧੀਨ ਵਧੀਆ ਵੈਸਟ ਪਰਫਾਰਮ ਕਰਾਂਗੇ ਤੇ ਸਾਰੀਆਂ ਤਰੀਕਾਂ ਨੂੰ ਭਾਵੇਂ ਚੈਲੰਜ ਹੈਗਾ ਕੋਈ ਸ਼ੱਕ ਨਹੀਂ ਹੈ ਪਰ ਇਦਾਂ ਦੀ ਵੀ ਗੱਲ ਨਹੀਂ ਸਾਡੀ ਜਿਹੜੀ ਪ੍ਰੋਫੈਸ਼ਨਲਿਜ਼ਮ ਆ ਜਿਹੜੀ ਬਹੁਤ ਸਟਰੋਂਗ ਹੈਗੀ ਆ ਉਹ ਪ੍ਰੋਫੈਸ਼ਨਲਿਜ਼ਮ ਤੋਂ ਕੰਮ ਤੋਂ ਪੁਲਿਸ ਤੋਂ ਲੈ ਕੇ ਪ੍ਰੀਵੈਂਸ਼ਨ ਤੋਂ ਅਸੀਂ ਪ੍ਰੇਫਰੇਬਲੀ ਪ੍ਰੀਵੈਂਸ਼ਨ ਨੂੰ ਪ੍ਰੇਫਰ ਕਰਾਂਗੇ ਉਹ ਦੇ ਅਗੇਂਸੀ ਹਰ ਤਰੀਕੇ ਨਾਲ ਜਿਹੜਾ ਕ੍ਰਾਈਮ ਕੰਟਰੋਲ ਕਰਾਂਗੇ ਸਰ ਬਿਜ਼ਨਸ ਨਾਲ ਇੱਕ ਇੱਕ ਸਰਕਾਰ ਨੇ ਆਊਟਕੀਤਾ ਬਸੋ ਸੀਐਮ ਸਾਹਿਬ ਨੇ ਡੀਜੀ ਸਾਹਿਬ ਨੇ ਵੀ 11 ਤੋਂ ਇੱਕ ਤੁਸੀਂ ਆਬਵੀਅਸ ਟੂ ਬੇਟਾ ਜਨਾ ਸੀਵੀ ਸਾਹਿਬ ਦੇ ਜਿੱਨੇ ਐਸਐਸਪੀ ਸਾਹਿਬ ਦੇ ਤਾਨੂੰ ਲੱਗਦਾ ਇਹਦੀ ਜਰੂਰਤ ਹੈ ਕਿ ਕਿਸੇ ਕੋਲ ਲੱਗਦਾ ਸੀ ਕਿ ਲੋਕਾਂ ਦੇ ਲਈ ਸੀ ਸਾਲਮੇ ਕਰਾਉਣ ਦੇ ਅਫਸਰ ਜਾਂ ਕੀ ਕਰ ਇਦਾਂ ਦੀ ਕੋਈ ਗੱਲ ਨਹੀਂ ਸੀ ਉਹਨਾਂ ਨੇ ਇੱਕ ਤਰ੍ਹਾਂ ਦਾ ਪਬਲਿਕ ਦੀ ਸਹੂਲਤ ਲਈ ਇੱਕ ਪਬਲਿਕ ਦੀ ਸਹੂਲਤ ਲਈ ਇਹ ਮੰਡੇਟਰੀ ਕਰਤਾ ਵੀ 9 ਤੋਂ 11 ਪ੍ਰੀਫਰੇਬਲੀ ਇੱਥੇ ਜ਼ਰੂਰ ਬੈਠੋ ਤਾਂ ਕਿ ਪਬਲਿਕ ਨੂੰ ਉਸ ਟਾਈਮ ਦਾ ਜ਼ਰੂਰ ਉਸ ਸਮਾਂ ਮਿਲ ਜਾਵੇ ਨਹੀਂ ਆਫੀਸਰਜ਼ ਨੂੰ ਕਈ ਵਾਰੀ ਕਿਤੇ ਇੱਧਰ ਡਿਊਟੀ ਉੱਧਰ ਡਿਊਟੀ ਪਬਲਿਕ ਆ ਜਾਂਦੀ ਹੈ ਪਬਲਿਕ ਨੂੰ ਵਾਪਸ ਜਾਣਾ ਪੈਂਦਾ ਪਬਲਿਕ ਦੀ ਕਨਵੀਨੀਅੰਸ ਲਈ ਕੀਤਾ ਅਦਰਵਾਈਜ਼ ਮੈਜੋਰਟੀ ਜਦੋਂ ਕੋਈ ਫੀਲਡ ਵਰਕ ਨਹੀਂ ਹੁੰਦਾ ਤੇ ਸਾਡੇ ਆਫੀਸਰ ਜ ਆ ਉਹ ਦਫਤਰ ਹੀ ਹੁੰਦੇ ਨੇ ਤੇ ਹਰ ਪਬਲਿਕ ਡੀਲਿੰਗ ਨੂੰ ਅਟੈਂਡ ਕੀਤਾ ਜਾਂਦਾ ਰਹਗਾ ਤੇ ਇੱਥੇ ਵੀ ਵੀ ਵਿਲ ਇਨਸ਼ੋਰ 9 ਤੋਂ 12 9 ਤੋਂ 11 ਤੋਂ ਇੱਕ ਨਹੀਂ ਹੋਵੇਗਾ ਪ੍ਰੈਫਰੈਬਲੀ ਜਦੋਂ ਵੀ ਹੋਵਾਂਗੇ ਪਬਲਿਕ ਇਜ਼ ਆਲਵੇਸ ਵੈਲਕਮ ਕਿਉਂਕਿ ਅਸੀਂ ਪਬਲਿਕ ਲਈ ਆ ਪਬਲਿਕ ਸਾਡੇ ਲਈ ਆ ਸਾਡੇ ਸਾਡੇ ਤੇ ਪਬਲਿਕ ਦੇ ਚ ਪਾੜਾ ਨਹੀਂ ਪੈ ਸਕਦਾ ਪਬਲਿਕ ਦਾ ਉਹ ਪਾੜਾ ਘਟਾਉਣ ਦੇ ਲਈ ਜਿਹੜੇ ਸਰਕਾਰ ਨੇ ਆਰਡਰ ਕੀਤੇ ਨੇ ਵੀ ਪਬਲੀਕਲੀ ਜੋ ਉક્ત ਗਲੀਬ ਨੂੰ ਸੁਣਿਆ ਜਾਵੇ ਉਸ ਤਰੀਕੇ ਨੂੰ ਪ੍ਰੋਪਰਲੀ ਐਡਰੈਸ ਕੀਤਾ ਜਾਵੇ। ਇਸ ਤਰੀਕੇ ਨਾਲ ਲੋਕਲ ਐਸਟਾਰਸਨ ਦੇ ਬੜੇ ਮਾਮਲੇ ਵੱਧਦੇ ਨੇ। ਐਸਟਾਰਸਨ ਜਿਹੜੀ ਬਾਹਰੋਂ ਉੱਤਰ ਲੋਕਲ ਲੈਵਲ ਤੇ ਵੀ ਸਰ ਮਤਲਬ 5-5000 ਵੀ ਵੀ ਹਰਦਕੰਢਿਕ ਸਟਾਰਸਨ ਦੇ ਮਾਮਲੇ ਸਾਹਮਣੇ ਆਣੇ, ਬੀਤੀ ਰਾਤ ਵੀ ਮਾਮਲਾ ਸਾਹਮਣੇ ਆਇਆ ਸੀ। ਉਹ ਬੀਤੀ ਰਾਤ ਵਾਲਾ ਜਿਹੜਾ ਹੈਗਾ ਉਸ ਨੀਅਰਲੀ ਵੀ ਹੈਵ ਆਇਡੈਂਟੀਫਾਈਡ ਦਾ ਪਰਸਨ ਉਹ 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 ਵੀ ਲਗਭਗ ਟ੍ਰੇਸ ਹੋ ਜਾਏਗਾ। ਇਹ ਸਾਰਿਆਂ ਤਰ੍ਹਾਂ ਦੇ ਹੈਗੇ ਨੇ ਕੁਝ ਵੱਡੇ ਬੰਦਿਆਂ ਦੇ ਨਾਂ ਲੈ ਕੇ ਲੋਕੋ ਇਥੋਂ ਦੇ ਸਟੋਰ ਨੇਸਟ ਨੇ ਉਹਨਾਂ ਨਾਲ ਗੱਲਾਂਬਾਤ ਕਰ ਲੈਂਦੇ ਨੇ ਬਟ ਕੋਈ ਇਦਾਂ ਦੀ ਗੱਲ ਨਹੀਂ ਵੀ ਵਿਲ ਬੀ ਹੈਵੀ ਔਨ ਦਮ ਸਰ ਪੰਜਾਬ ਪੁਲਿਸ ਦੇ ਕੋਈ ਕਾਰਨ ਜਿਹੜੇ ਤੇ ਕੋਈ ਛਕਨੀ ਮਿਲਿਟੈਂਸੀ ਪੰਜਾਬ ਪੁਲਿਸ ਨੇ ਖਤਮ ਕਰ ਦਿੱਤੀ ਨਸ਼ਾ ਬਹੁਤ ਵੱਡੀ ਸਮੱਸਿਆ ਬਣ ਗਿਆ ਇੱਕ ਦਿਨ ਪਹਿਲਾਂ ਹੀ ਸਰ ਦੇ ਐਮਐਲਏ ਨੇ डॉक्टर अजीत गुप्ता ਉਹ 스테ਜ ਤੋਂ ਕਹਿ ਰਹੇ ਨੇ ਕਿ ਬਹੁਤ ਵੱਡਾ ਚੈਲੰਜ ਹੈ ਕੋਈ ਇਸ ਕੀ ਨਸ਼ੇ ਨੂੰ ਖਤਮ ਨਹੀਂ ਕਰ ਪਾਰੀ ਸਤਿਆ ਇੱਥੇ ਕੋਈ ਨਵੀਂ ਰਣਨੀਤੀਆਂ ਸੀਐਮ ਸਾਹਿਬ ਵੀ ਮੁੱਖ ਪ੍ਰਧਾਨ ਮੰਤਰੀ ਸਾਹਿਬ ਆਂਦੇ ਉਹ ਵੀ ਕਹਿੰਦੇ ਵੀ ਪੰਜਾਬ ਨਸ਼ੇ ਚ ਡੁੱਬ ਰਿਹਾ ਕੋਈ ਪੰਜਾਬ ਕੋਈ ਪਾਲਿਸੀ ਕੋਈ ਨਵੀਂ ਕੋਸ਼ਿਸ਼ ਕੀਤੀ ਜਾ ਰਹੀ ਕੋਈ ਇਦਾਂ ਦੀ ਗੱਲ ਨਹੀਂ ਹੈ ਪਿਛਲੇ ਤਰੀਬ 1 ਸਾਲ ਤੋਂ ਪੰਜਾਬ ਪੁਲਿਸ ਸਾਡੇ ਡੀਜੀਪੀ ਸ਼੍ਰੀ ਗੌਰਵ ਜაძਵੀ ਦੀ ਰਹਿਮਾਈ ਹੇਠ ਬਹੁਤ ਸਚੱਜੇ ਤੇ ਸਿਸਟਮੈਟਿਕ ਢੰਗ ਨਾਲ ਨਸ਼ਿਆਂ ਤੇ ਜਿਹੜਾ ਕਾਬੂ ਪਾਇਆ ਗਿਆ ਕੰਪੈਰੀਟਿਵਲੀ ਬਹੁਤ ਆ ਪਰ ਜਿਹੜੀ ਕੁਝ ਲੋਕਾਂ ਦਾ ਇੱਕ ਫਾਈਨੈਂਸ਼ੀਅਲ ਨੇਮ ਬਣ ਜਾਂਦਾ ਉਹ ਇਹ ਕਨਸੀਕੁਐਂਸ ਨਹੀਂ ਦੇਖਦੇ ਵੀ ਉਹ ਨਸ਼ਿਆਂ ਨੂੰ ਲੈ ਕੇ ਜਿਹੜਾ ਫਾਈਨੈਂਸ਼ੀਅਲ ਇਦਾਂ ਦੇ ਕਰਦੇ ਨੇ ਕ੍ਰਾਈਮਨਲ ਥੋੜੇ ਮੋਟੇ ਬੰਦੇ ਜਿਹੜੇ ਹੁੰਦੇ ਨੇ ਇਹ ਕੁਝ ਨਾ ਕੋਈ ਸਮਗਲਿੰਗ ਆ ਜਿਹੜੀ ਕੁਸਾਸ ਦੀ ਬਾਰਡਰ ਪਹਿਲਾਂ ਹੀ ਚੱਲੀ ਆਉਂਦੀ ਰਹੀ ਆ ਪਹਿਲਾਂ ਕਿਤੇ 골ਡ ਸਮਗਲ ਹੁੰਦਾ ਸੀ ਟੈਰੋਰੀਜ਼ਮ ਵੇਲੇ ਉਹ ਵੈਪਨਸ ਆ ਗਏ ਕੋਈ ਆਪੀ ਆ ਗਏ ਉਸ ਤੋਂ ਪਹਿਲਾਂ ਰੇਸ਼ਮ ਸਮਗਲ ਹੁੰਦਾ ਸੀ ਅੱਜ ਕੱਲੇ ਨਸ਼ਿਆਂ ਦਾ ਟ੍ਰੈਂਡ ਚੱਲ ਗਿਆ ਸਾਡਾ ਗਵਾਂਡੀ ਮੁਲਕ ਹੈਗਾ ਡੈਫੀਨਿਟਲੀ ਇਟ ਇਜ਼ ਅ 빅 ਚੈਲੰਜ ਕਿਉਂਕਿ ਉੱਥੋਂ ਉਹ ਸਪਲਾਈ ਦੇ ਕੇ ਉਹ ਸਾਡੇ ਪੰਜਾਬ ਦੇ ਜਵਾਨੀ ਨੂੰ ਪੰਜਾਬ ਦੇ ਲੋਕਾਂ ਨੂੰ ਨਸ਼ਿਆਂ 'ਚ ਗ੍ਰਸਤ ਕਰਕੇ ਡੈਫੀਨਿਟਲੀ ਹੋਰ ਕਿਸੇ ਤਰੀਕੇ ਜੋਗਾ ਕਰਨ ਲਈ ਉਹ ਕਾਬਿਲ ਨਹੀਂ ਹੈਗਾ ਉਹ ਇਸ ਤਰੀਕੇ ਨਾਲ ਉਹਦੀ ਕੋਸ਼ਿਸ਼ ਹੈਗੀ ਪਰ ਪੰਜਾਬ ਪੁਲਿਸ ਇਜ਼ ਵੈਰੀ ਕੰਪੀਟੈਂਟ ਪਿਛਲੇ ਸਾਲ ਦੇ ਦੌਰਾਨ ਇਹ નોਟ ਆਊਟ ਇੱਕਾ ਦੋਕਾ ਉਹਨਾਂ ਨੇ ਕੀ ਮਹਿਸੂਸ ਕੀਤਾ ਉਹਨਾਂ ਦੀ ਕੋਈ ਪਰਸਨਲ ਹੋਣੀ ਹੈ ਇਦਾਂ ਦੀ ਗੱਲ ਬਟ ਅਦਰਵਾਈਜ਼ ਓਵਰਆਲ ਜਿਹੜਾ ਪੰਜਾਬ ਦਾ ਨਸ਼ਿਆਂ ਦਾ ਪ੍ਰਭਾਵ ਆ ਪਿਛਲੇ ਐਟ ਲੀਸਟ 8-9-10 ਮਹੀਨਿਆਂ ਤੋਂ ਸਾਡੇ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਅਪਾਉ ਬਹੁਤ ਚੰਗੇ ਤਰੀਕੇ ਨਾਲ ਉਹਦਾ ਕਾਬੂ ਪਾਇਆ ਗਿਆ ਨਸ਼ਿਆਂ ਦੀ ਲਾਤ ਆ ਜਿਹੜੀ ਲੱਗ ਜਾਂਦੀ ਆ ਉਹ ਕਈ ਉਹਦੇ ਇੰਪੈਕਟਸ ਹੁੰਦੇ ਨੇ ਕੋਈ ਸੋਸ਼ਲ ਇੰਪੈਕਟ ਹੁੰਦਾ ਹੋਰ ਹੁੰਦਾ ਉਹਨੂੰ ਸੋਸ਼ੀਅਲੀ ਵੀ ਹੋਰ ਵੀ ਸਾਰਾ ਇਹ ਪੁਲਿਸ ਕਰ ਹੀ ਰਹੀ ਆ ਨਾਲ ਜਿੰਨਾ ਚਿਰ ਸਮਾਜਿਕ ਚੇਤਨਤਾ ਹੋ ਜੇ ਸਮਾਜ ਵੀ ਸਾਨੂੰ ਸਪੋਰਟ ਕਰਨ ਲੱਗ ਜੇ ਤੇ ਡੈਫੀਨਿਟਲੀ ਇਟ ਵਿਲ ਬੀ ਇਟ ਵਿਲ ਰਿਕਵਰਡ ਆ ਸਾਡੀ ਪ੍ਰਾਇਓਰਟੀ ਤਾਂ ਬੇਸਿਕ ਨਾਰਮਲ ਪੁਲਿਸ ਵਰਕਿੰਗ ਹੈਗੀ ਆ ਪ੍ਰੋਫੈਸ਼ਨਲੀ ਅਸੀਂ ਪੁਲਿਸ ਵਰਕਿੰਗ ਸੋ ਕਰਾਂਗੇ ਪ੍ਰੀਵੈਂਸ਼ਨ ਐਂਡ ਡਿਟੈਕਸ਼ਨ ਕ੍ਰਾਈਮ ਸਾਡੀ ਜਿਹੜੀ ਹੈ ਬੇਸਿਕ ਜੋਬ ਹੁੰਦੀ ਆ ਅਸੀਂ ਉਹਨੂੰ ਫੋਕਸ ਕਰਾਂਗੇ ਤੇ ਉਹਦੇ ਵਿੱਚ ਹੀ ਸਾਡਾ ਸਾਰਾ ਕਸ਼ਾ। ਸਰ ਜੀ ਇੱਕ ਨੈਸ਼ਨਲ ਪੈਪਰ ਚਪਾਇਆ ਦੀ ਵੀ ਰੇੜੀਆਂ ਦੇ ਉੱਤੇ ਬਾਹਰੋਂ ਗੱਡੀਆਂ ਲਗਾ ਕੇ ਉੱਚ ਸ਼ਰਾਬ ਸਰਪੀਤੀ ਜਾਂਦੀ ਜਿਸ ਨਾਲ ਲੋਕਾਂ ਨੂੰ ਬਹੁਤ ਪ੍ਰੋਬਲਮ ਆ ਗਈ ਹੈ। ਕੁਝ ਏਰੀਆਸ ਹੈਗੇ ਕਿ ਆ ਸਰ ਨੂੰ ਲੈ ਕੇ ਤੁਸੀਂ ਕੋਈ ਇਨਸਟਰਕਸ਼ਨ ਪਾਸਵਰਡ ਇਹਦੇ ਨਾਲ ਹੀ ਮੇਰਾ ਸਵਾਲ ਹੈ ਉੱਥੇ ਪਹਿਲਾਂ ਵੀ ਬਹੁਤ ਵਾਰ ਰਿਪੋਰਟ ਹੋ ਚੁੱਕੀਆਂ ਨੇ। ਜਿਵੇਂ ਕਿ ਕਈ ਵਾਰ ਤਾਂ ਪੁਲਿਸ ਦੇ ਆਈ ਹੈਵ ਜਸਟ ਜੁਆਇਨ ਮੈਂ ਲੁਕ ਇਨ ਟੂ ਦੇਖ ਕੇ ਜਿਹੜਾ ਵੀ ਕੋਈ ਜੋ ਵੀ ਕੋਈ ਗੈਰਕਾਨੂੰਨੀ ਕੰਮ ਹੋਇਆਗਾ ਵੀ ਵੌਂਟ ਸਪਾਇਰ ਐਨੀਬਾਡੀ ਸਰ ਰਾਤਾਂ ਲੈ ਕੇ ਇਸ ਦੇ ਵਿੱਚ ਕੀ ਗੱਟੀ ਵਾਈ ਹੋ ਗਿਆ ਬਾਹਰੋਂ ਕਾਲ ਸੀ ਕਿ ਲੋਕਲ ਕਾਲ ਸੀ ਉਹ ਲੋਕਲ ਕਾਲ ਸੀ ਉਹ ਆਲਮੋਸਟ ਬੰਦਾ ਵੀ ਡੈਂਟੀਫਾਈ ਹੋ ਗਿਆ ਸੂਨਰ অর ਲੇਟਰ ਵਿਲੇਬਲ ਟੂ ਕੱਛ ਰਿਕਸ ਵਾ ਲਗਿਆ ਇੱਕ ਪਹਿਲਾਂ ਇਮੇਜ ਨਾਲ ਲਗਾਈ ਸੀ ਬਾਅਦ ਤੇ ਲੋਕ ਬੈਠੇ ਹੋਏ ਨੇ ਚਰਿਆ ਆਮ ਨਸ਼ੇ ਦੇ ਟੀਕੇ ਵੀ ਲਗਾ ਰਹੇ ਉਹਨਾਂ ਵੀਡੀਓ ਦੇ ਸਾਹਮਣੇ ਆ ਗਈ ਗੱਲ ਦੀ ਵੀ ਉੱਥੇ ਕੋਈ ਤੁਹਾਨੂੰ ਜਿਦਾ ਅਸੀਂ ਦੱਸਿਆ ਕੋਈ ਮੁਕੇ ਦੇ ਗਈ ਵੀ ਗਿਆ ਪਰ ਉਹ ਤੁਹਾਨੂੰ ਕਿ ਉਹ ਥੋੜੀ ਜੇ ਰੱਖੋ ਫੇਰ ਉੱਥੇ ਅੱਜ ਫੇਰ ਉੱਥੇ ਬੈਠੇ ਹੋਏ ਆ ਉਹਨਾਂ ਚਰਿਆ ਕੁੜੀ ਨੂੰ ਟੀਕਾ ਲਾ ਰਿਹਾ ਉਹ ਬੰਦਾ ਚਰਿਆ ਵੀਡੀਓ ਹੈ ਦੀ ਡੋਨਟ ਵੀ ਰਿਵਲ ਟੇਕ ਕੇਅਰ ਸਾਨੂੰ ਜੋ ਵੀ ਇਨਫੋਰਮੇਸ਼ਨ ਆਊਗੀ ਅਸੀਂ ਉਹਦੇ ਬੂਬ ਲੈਕਟ ਪਾਉਣ ਜੋ ਵੀ ਸਾਡੇ ਕਾਨੂੰਨ ਮੁਤਾਬਕ ਕਾਰਵਾਈ ਕਰਨੀ ਹੋਈ ਵੀ ਵਾਂਟ ਸਪੇਅ ਐਨੀਬਾਡੀ ਸਿੱਧੀ ਸਾਡੇ ਇੱਕ ਟ੍ਰੈਫਿਕ ਵੀ ਬੜਾ ਬਟਾਇਸ਼ ਕਰਦੇ ਆਂ ਜੰਮ ਪਾਸਟੈਂਡ ਕੋਈ ਨਹੀਂ ਬੂਬ ਲੇਕਾ ਵੀ ਸ਼ੋਰ ਸ਼ੋਰ ਜੋ ਵੀ ਜੋ ਵੀ ਸਮੱਸਿਆ ਅਸੀਂ ਲੋਕਾਂ ਦੇ ਜੀਵਨ ਨੂੰ ਸੁਖਦਾਈ ਤੇ ਮਤਲਬ ਬਿਲਕੁਲ ਉਹਨਾਂ ਨੂੰ ਬੇਨਾ ਡਰ ਭੈ ਇਦੋਂ ਇੱਕ ਜ਼ਿੰਦਗੀ ਜਿਉਣ ਲਈ ਅਸੀਂ ਸਾਡੀ ਯਤਨ ਹੋਵੇਗਾ ਤੇ ਵਿਦ ਗੋਡ ਬਲੇਸਿੰਗਸ ਵੀ ਵਿਲ ਬੀ ਸਕਸੈਸਫੁਲ ਠੀਕ ਹੈ ਜੀ थैंक यू देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल आरोप